ਕਾਂਗਰਸ ਇੱਕ ਜੂਨ ਦੀਆਂ ਵੋਟਾਂ ਨੇ।
ਹੂੰ।
ਤੁਹਾਨੂੰ ਪਤਾ ਕੀ ਕਰਿਆ ਸੀ ਕਾਂਗਰਸ ਨੇ ਸਾਡੇ ਨਾਲ ਇੱਕ ਜੂਨ ਨੂੰ?
ਹੂੰ।
ਦਰਬਾਰ ਸਾਹਿਬ ਤੇ ਹਮਲਾ,
ਹਮਲਾ।
ਅਕਾਲ ਤਖਤ ਸਾਹਿਬ ਢਹਿ ਢੇਰੀ ਕਰਿਆ ਸੀ।
ਹੂੰ ਹੂੰ।
ਉਹ ਦਿਨ ਸਾਨੂੰ ਯਾਦ ਹੈ। ਕਾਂਗਰਸ ਨਹੀਂ ਜਿੱਤ ਸਕਦੀ ਉਹ ਦਿਨ, ਇਹ ਮੈਂ ਦਾਅਵੇ ਨਾਲ ਕਹਿਣਾ। ਮੈਨੂੰ ਮੇਰਾ ਮਨ ਕਹਿੰਦਾ, ਮੇਰੀ ਸਿਆਸਤ ਕਹਿੰਦੀ ਹੈ, ਮੇਰਾ ਵਿਜ਼ਨ ਕਹਿੰਦਾ, ਸਭ ਨੂੰ ਉਸ ਦਿਨ ਯਾਦ ਕਰਾਵਾਂਗੇ ਉਸ ਦਿਨ ਕਿਹੜਾ ਸੀ। ਤੇ ਅਕਾਲੀ ਦਲ ਦੇ ਦਾ ਜਿਹੜਾ ਸਿੱਖ ਵੋਟਰ ਹੈ, ਉਹ ਕਾਂਗਰਸ ਨੂੰ ਵੋਟ ਨਹੀਂ ਕਰੂਗਾ ਉਸ ਦਿਨ, ਬੜੀ ਬੁਰੀ ਤਰ੍ਹਾਂ ਹਾਰੂ।
ਤੁਸੀਂ ਕਹਿ ਰਹੇ ਹੋ ਵੀ ਜਿਹੜਾ ਉਹਨਾਂ ਦਾ ਵੀ ਵੋਟਰ ਆ, ਉਹ ਵੀ ਨਹੀਂ ਕਰਨ ਵਾਲਾ।
ਨਹੀਂ ਕਰੇਗਾ। ਸਿੱਖ ਹੈ, ਉਹਦਾ ਧਰਮ ਸਿੱਖ ਹੈ, ਉਹਨਾਂ ਦਾ ਵੋਟਰ ਵੀ ਉਹਨੂੰ ਵੋਟ ਨਹੀਂ ਕਰੇਗਾ।
ਹੂੰ।
ਜੇ ਅਸਲ ਜੇ ਅਸਲ ਅਕਾਲੀ ਦਲ ਦਾ ਆਪਣੇ ਸਿੱਖੀ ਦਾ ਉਹਦੇ 'ਚ ਵਿਸ਼ਵਾਸ ਹੋਊਗਾ, ਸਿੱਖੀ 'ਚ ਉਹਨੂੰ ਵਿਸ਼ਵਾਸ ਹੋਊਗਾ, ਤਾਂ ਉਹ ਵੋਟ ਨਹੀਂ ਕਰੇਗਾ ਕਾਂਗਰਸ।
ਹੂੰ।
ਕਾਂਗਰਸ ਇੱਕ ਜੂਨ ਦੀਆਂ ਵੋਟਾਂ ਨੇ।
ਹੂੰ।
ਤੁਹਾਨੂੰ ਪਤਾ ਕੀ ਕਰਿਆ ਸੀ ਕਾਂਗਰਸ ਨੇ ਸਾਡੇ ਨਾਲ ਇੱਕ ਜੂਨ ਨੂੰ?
ਹੂੰ।
ਦਰਬਾਰ ਸਾਹਿਬ ਤੇ ਹਮਲਾ,
ਹਮਲਾ।
ਅਕਾਲ ਤਖਤ ਸਾਹਿਬ ਢਹਿ ਢੇਰੀ ਕਰਿਆ ਸੀ।
ਹੂੰ ਹੂੰ।
ਉਹ ਦਿਨ ਸਾਨੂੰ ਯਾਦ ਹੈ। ਕਾਂਗਰਸ ਨਹੀਂ ਜਿੱਤ ਸਕਦੀ ਉਹ ਦਿਨ, ਇਹ ਮੈਂ ਦਾਅਵੇ ਨਾਲ ਕਹਿਣਾ। ਮੈਨੂੰ ਮੇਰਾ ਮਨ ਕਹਿੰਦਾ, ਮੇਰੀ ਸਿਆਸਤ ਕਹਿੰਦੀ ਹੈ, ਮੇਰਾ ਵਿਜ਼ਨ ਕਹਿੰਦਾ, ਸਭ ਨੂੰ ਉਸ ਦਿਨ ਯਾਦ ਕਰਾਵਾਂਗੇ ਉਸ ਦਿਨ ਕਿਹੜਾ ਸੀ। ਤੇ ਅਕਾਲੀ ਦਲ ਦੇ ਦਾ ਜਿਹੜਾ ਸਿੱਖ ਵੋਟਰ ਹੈ, ਉਹ ਕਾਂਗਰਸ ਨੂੰ ਵੋਟ ਨਹੀਂ ਕਰੂਗਾ ਉਸ ਦਿਨ,
ਹੂੰ।
ਬੜੀ ਬੁਰੀ ਤਰ੍ਹਾਂ ਹਾਰੂ।
ਤੁਸੀਂ ਕਹਿ ਰਹੇ ਹੋ ਵੀ ਜਿਹੜਾ ਉਹਨਾਂ ਦਾ ਵੀ ਵੋਟਰ ਆ, ਉਹ ਵੀ ਨਹੀਂ ਕਰਨ ਵਾਲਾ।
ਨਹੀਂ ਕਰੇਗਾ। ਸਿੱਖ ਹੈ, ਉਹਦਾ ਧਰਮ ਸਿੱਖ ਹੈ, ਉਹਨਾਂ ਦਾ ਵੋਟਰ ਵੀ ਉਹਨੂੰ ਵੋਟ ਨਹੀਂ ਕਰੇਗਾ।
ਹੂੰ।
ਜੇ ਅਸਲ ਜੇ ਅਸਲ ਅਕਾਲੀ ਦਲ ਦਾ ਆਪਣੇ ਸਿੱਖੀ ਦਾ ਉਹਦੇ 'ਚ ਵਿਸ਼ਵਾਸ ਹੋਊਗਾ, ਸਿੱਖੀ 'ਚ ਉਹਨੂੰ ਵਿਸ਼ਵਾਸ ਹੋਊਗਾ, ਤਾਂ ਉਹ ਵੋਟ ਨਹੀਂ ਕਰੇਗਾ ਕਾਂਗਰਸ।
ਹੂੰ।
ਕਾਂਗਰਸ ਇੱਕ ਜੂਨ ਦੀਆਂ ਵੋਟਾਂ ਨੇ।
ਹੂੰ।
ਤੁਹਾਨੂੰ ਪਤਾ ਕੀ ਕਰਿਆ ਸੀ ਕਾਂਗਰਸ ਨੇ ਸਾਡੇ ਨਾਲ ਇੱਕ ਜੂਨ ਨੂੰ?
ਹੂੰ।
ਦਰਬਾਰ ਸਾਹਿਬ ਤੇ ਹਮਲਾ,
ਹਮਲਾ।
ਅਕਾਲ ਤਖਤ ਸਾਹਿਬ ਢਹਿ ਢੇਰੀ ਕਰਿਆ ਸੀ।
ਹੂੰ ਹੂੰ।
ਉਹ ਦਿਨ ਸਾਨੂੰ ਯਾਦ ਹੈ।
ਕਾਂਗਰਸ ਨਹੀਂ ਜਿੱਤ ਸਕਦੀ ਉਹਦੇ, ਇਹ ਮੈਂ ਦਾਅਵੇ ਨਾਲ ਕਹਿਣਾ। ਮੈਨੂੰ ਮੇਰਾ ਮਨ ਕਹਿੰਦਾ, ਮੇਰੀ ਸਿਆਸਤ ਕਹਿੰਦੀ ਹੈ, ਮੇਰਾ ਵਿਜ਼ਨ ਕਹਿੰਦਾ, ਸਭ ਨੂੰ ਉਸ ਦਿਨ ਯਾਦ ਕਰਾਵਾਂਗੇ ਉਸ ਦਿਨ ਕਿਹੜਾ ਸੀ। ਤੇ ਅਕਾਲੀ ਦਲ ਦੇ ਦਾ ਜਿਹੜਾ ਸਿੱਖ ਵੋਟਰ ਹੈ, ਉਹ ਕਾਂਗਰਸ ਨੂੰ ਵੋਟ ਨਹੀਂ ਕਰੂਗਾ ਉਸ ਦਿਨ, ਬੜੀ ਬੁਰੀ ਤਰ੍ਹਾਂ ਹਾਰੂ।
ਤੁਸੀਂ ਕਹਿ ਰਹੇ ਹੋ ਵੀ ਜਿਹੜਾ ਉਹਨਾਂ ਦਾ ਵੀ ਵੋਟਰ ਆ, ਉਹ ਵੀ ਨਹੀਂ ਕਰਨ ਵਾਲਾ?
ਨਹੀਂ ਕਰੇਗਾ। ਸਿੱਖ ਹੈ, ਉਹਦਾ ਧਰਮ ਸਿੱਖ ਹੈ, ਉਹਨਾਂ ਦਾ ਵੋਟਰ ਵੀ ਉਹਨੂੰ ਵੋਟ ਨਹੀਂ ਕਰੇਗਾ। ਜੇ ਅਸਲ ਜੇ ਅਸਲ ਅਕਾਲੀ ਦਲ ਦਾ, ਆਪਣੇ ਸਿੱਖੀ ਦਾ ਉਹਦੇ 'ਚ ਵਿਸ਼ਵਾਸ ਹੋਊਗਾ, ਸਿੱਖੀ 'ਚ ਉਹਨੂੰ ਵਿਸ਼ਵਾਸ ਹੋਊਗਾ, ਤਾਂ ਉਹ ਵੋਟ ਨਹੀਂ ਕਰੇਗਾ ਕਾਂਗਰਸ।